ਜਦੋਂ ਫਿਰ ਰਬਾਬ ਸਾਹਿਬ ਗਿਆ ਨਾ, ਜਾ ਕੇ ਦਫ਼ਤਰ ਬੂਹਾ ਖੜਕਾਇਆ, ਸਰਦਾਰ ਸਾਹਿਬ ਅੰਦਰ ਬੈਠੇ ਨੇ। ਆਖਣ ਲੱਗੇ, "ਰਬਾਬ ਸਾਹਿਬ, ਆ ਜਾਓ, ਲੰਘ ਆਓ।" ਰਬਾਬ ਸਾਹਿਬ ਅੰਦਰ ਗਏ, ਕਹਿੰਦੇ, "ਕੀ ਹਾਲ ਚਾਲ ਨੇ?" ਕਹਿੰਦੇ, "ਬੜੀ ਚੜ੍ਹਦੀ ਕਲਾ।" ਕਹਿੰਦੇ, "ਬੈਠੋ, ਕੋਈ ਚਾਹ ਪਾਣੀ ਪੀਂਦੇ।" ਉਹਨਾਂ ਚਾਹ ਦਾ ਆਰਡਰ ਕੀਤਾ, ਹਲੇ ਚਾਹ ਆਈ ਨਹੀਂ ਸੀ, ਜਦ ਨੂੰ ਉਹਨਾਂ ਦਾ ਨੌਕਰ ਹੱਥ ਵਿੱਚ ਪੇਪਰ ਫੜੇ ਨੇ ਤੇ ਇੱਕ ਬਰਫੀ ਦਾ ਡੱਬਾ ਫੜਿਆ ਹੋਇਆ, ਮਠਿਆਈ ਦਾ ਡੱਬਾ ਫੜਿਆ ਹੋਇਆ, ਉਹ ਲਿਆ ਕੇ ਸਰਦਾਰ ਸਾਹਿਬ ਨੂੰ ਫੜਾ ਦਿੱਤਾ। ਤੇ ਸਰਦਾਰ ਸਾਹਿਬ ਨੇ ਪੇਪਰ ਪੜ੍ਹੇ, ਪੇਪਰ ਪੜ੍ਹ ਕੇ ਆਪਣੇ ਡਰਾਅਰ ਦੇ ਵਿੱਚ ਰੱਖ ਲਏ ਤੇ ਮਠਿਆਈ ਦਾ ਡੱਬਾ ਰਬਾਬ ਵੱਲ ਨੂੰ ਕੀਤਾ, "ਰਬਾਬ ਸਾਹਿਬ, ਮੂੰਹ ਮਿੱਠਾ ਕਰੋ।" ਕਹਿੰਦੇ, "ਇਹ ਕਾਹਦਾ ਜੀ?" ਕਹਿੰਦੇ, "ਚਾਰ ਟਰੱਕ ਹੋਰ ਬੁੱਕ ਕਰਾਏ ਸਨ, ਉਹ ਸਵੇਰੇ ਆ ਰਹੇ ਨੇ। ਚਾਰ ਟਰੱਕ ਨੇ ਬੁੱਕ ਕਰਵਾਏ ਸਨ, ਉਹ ਕੱਲ੍ਹ ਨੂੰ ਸਵੇਰ ਨੂੰ ਹੋਰ ਨਵੇਂ ਚਾਰ ਟਰੱਕ ਆ ਰਹੇ ਨੇ।" ਜਦੋਂ ਇਹ ਗੱਲ ਰਬਾਬ ਨੇ ਸੁਣੀ ਤੇ ਉਹਦੇ ਬਰਫੀ ਕਿੱਥੋਂ ਲੰਘੇ? ਉਹ ਤਾਂ ਚਾਹੁੰਦਾ ਸੀ ਉਹਨਾਂ ਸਾਰਾ ਕਾਰੋਬਾਰ ਠੱਪ ਹੋ ਜਾਵੇ, ਸਾਰਾ ਕੁਛ ਹੀ ਖਤਮ ਹੋ ਜਾਵੇ, ਵੀ ਇਹ ਤਾਂ ਉਦੋਂ ਹੀ ਚੜ੍ਹਦੀ ਕਲਾ ਵਿੱਚ ਆ ਰਹੇ ਨੇ। ਉਹ ਬਰਫੀ ਟੁਕੜੀ ਫੜ ਕੇ।